ਹਾਂਜੀ, ਤਾਂ ਹੁਣ ਆਪਾਂ ਧਾਰਾਂ ਚੋਂਦੇ ਆ, ਤੁਹਾਨੂੰ ਦਿਖਾਉਣੇ ਵੀ ਧਾਰਾਂ ਵੇਲੇ ਕਿਹੜੀਆਂ ਕਿਹੜੀਆਂ ਸਾਨੂੰ ਟੱਕਰਾਂ ਮਾਰਨੀਆਂ ਪੈਂਦੀਆਂ। ਵੱਛੀ ਪਹਿਲਾਂ ਚੰਘਾਤੀ ਆ ਮੈਂ, ਕੀ ਕੁਛ ਕਰਨਾ ਪੈਂਦਾ ਵਾ ਧਾਰਾਂ ਵੇਲੇ, ਕਿਵੇਂ ਗਾਲਾਂ ਗੂਲਾਂ ਕੱਢਣੀਆਂ ਪੈਂਦੀਆਂ ਦੂਜੀਆਂ ਨੂੰ, ਖੜ੍ਹ ਜਾ, ਬਹਿ ਜਾ, ਐਂ ਕਹਿਣਾ ਪੈਂਦਾ। ਤਾਂ ਭਰਾ ਧਾਰਾਂ ਚੋਈ ਜਾਂਦੀ ਆ। ਉਹ ਵੇ ਤੁਹਾਨੂੰ ਦਿਖਾਉਣਾ, ਆਹ ਵੇਖ, ਦੇਖਿਆ ਚੋਈ ਜਾਂਦੀ ਹੈ ਨਾ। ਆਹ ਸਾਡੇ ਵੱਛੀ ਵਧੀਆ ਖੜੀ ਹੈ, ਰੱਬ ਨੇ ਬਚਾ ਲਈ ਵਧੀਆ।
ਇੱਕ ਮਹੀਨੇ ਦੀ ਹੋ ਗਈ ਇਹ।
ਮਹੀਨੇ ਇੱਕ ਦੀ ਹੋ ਗਈ ਤੇ ਮਰਦੀ ਹੈ ਛਾਲਾਂ ਇਹ। ਕੰਨ ਵੇਖੋ ਕਿੱਡੇ ਕਿੱਡੇ ਇਹਦੇ।
ਪਰ ਇਹ ਕੌਲੇ ਤੋਂ ਬਹੁਤ ਡਰਦੀ ਆ।
ਬਸ ਕੌਲੇ ਤੋਂ
ਹਾਂਜੀ, ਕੌਲੇ 'ਚ ਮੈਂ ਪਾਣੀ ਪਾ ਕੇ ਰੱਖ ਦਿੰਦੀ ਆ ਨਾ ਦਾਣਾ, ਪੀਂਦੀ ਹੋਈ ਡਰੀ ਜਾਂਦੀ ਉਹਦੇ ਪਿੱਛੇ ਨੂੰ ਹੋ ਜਾਂਦੇ ਉਹਦੇ।
ਕਿਉਂ? ਹਾਂ ਲੈ ਹੁਣ ਵੀ ਵੇਖ ਪੂਰਾ ਐ ਵੇਂਹਦੀ ਆ ਵੀ ਇਹ ਕਰੀ ਕੀ ਜਾਂਦਾ। ਕਿਉਂ ਇੱਧਰ ਨੂੰ ਹੀ ਕੰਨ ਆ ਹਨਾ। ਉਹ ਇਹਦਾ ਨਾਂ ਕੀ ਰੱਖਿਆ ਹੈ?
ਬਿੱਲੋ। ਬਿੱਲੋ।
ਬਿੱਲੋ। ਬਿੱਲੋ ਬਸ ਆ ਗਰਮੀਆਂ ਕੱਢ ਗਈ, ਸਮਝ ਲਾ ਪੱਕੇ ਪੈ ਗਈ। ਇੱਧਰ ਆ ਗਾਵਾਂ ਤੇ ਇਹ ਚੁਣੀ ਆ ਪ੍ਰਭ ਨੇ ਇੱਕ, ਬਸ ਆਹ ਗਾਵਾਂ ਦੋਨਾਂ ਚੋਂ ਜਿਹੜੀ ਮਰਜ਼ੀ ਚੋ ਲਵੇ, ਪਰਲੀ ਵੀ ਚੋਊਗੀ, ਔਰਲੀ ਮਾਮੀ ਨੇ ਚੋਣੀ ਆ। ਠੀਕ ਆ। ਆਹ ਕੱਟੀ ਦੇ ਖਣੇ ਕੀੜਾ ਲੱਗ ਗਿਆ ਸਾਡੀ ਦੇ, ਆਹ ਵੇਖੋ ਅੱਗੇ ਵੀ ਦਿਖਾਇਆ ਸੀ, ਹੁਣ ਹੋਰ ਕੰਮ ਵੱਧ ਗਿਆ।
ਨਹੀਂ, ਅੱਗੇ ਨਾਲੋਂ ਤਾਂ ਠੀਕ ਆ ਹੁਣ ਤਾਂ।
ਇੱਧਰਲੇ ਬੰਨੇ ਤੋਂ ਹੈਗਾ, ਆਹ ਵੇਖ ਸਕਦੇ ਆ।
ਹਾਂਜੀ, ਇੱਧਰ ਹੈਗਾ।
ਤੇ ਸਿਰ 'ਚ ਐਂ ਜਿਵੇਂ ਆਪਣੀ ਗਿੱਚੀ ਕੱਢੀ ਹੁੰਦੀ ਹੈ ਜਵਾਕਾਂ ਦੀ, ਐਂ ਹੋ ਗਿਆ। ਇੱਥੇ ਇੱਥੇ ਵਾਲ ਹੈਗੇ ਜਿਵੇਂ ਇੱਥੇ ਜਮਾਂ ਹੀ ਮਸ਼ੀਨ ਲਾਤੀ ਹੁੰਦੀ ਆ ਨਾਈ ਨੇ।
ਸੱਚ ਉਹ ਖੜੇ ਖੜੇ ਹਨਾ, ਉਹ ਪਾਣੀ ਪਾਇਆ ਉਹ ਉਹਨੂੰ ਆੜੂ ਨੂੰ ਮੈਂ ਬਾਲਟੀ ਭਰ ਕੇ ਲੈ ਲਿਆ।
ਪਾਇਆ ਹੋਣਾ ਇੱਧਰ ਥੋੜ੍ਹੇ ਆ। ਐ ਇਹਨੂੰ ਪਤਾ ਵੀਡੀਓ ਬਣਦੀ ਹੈ, ਬਣੀ ਜਾਂਦੀ ਬਣੀ ਜਾਂਦੀ ਬਣਾਈ ਜਾਂਦਾ। ਸੈੱਟ ਹੋ ਕੇ ਖੜ੍ਹ ਜਾ ਕਹਿੰਦੀ ਮੈਂ, ਖੜ੍ਹ ਜਾ ਖੜ੍ਹ ਜਾ, ਐਂ ਸੈੱਟ ਹੋ ਕੇ ਖੜ੍ਹ ਜਾ।
ਇਹਨੇ ਵੀ ਬਹੁਤ ਦੁੱਧ ਪੀਤਾ। ਨਹੀਂ, ਇਹਨੇ ਦੁੱਧ ਨਹੀਂ, ਇਹਨੇ ਦਾਣਾ ਬਹੁਤ ਖਾਦਾ।
ਪੂਛ ਮਾਰ ਕੇ ਦਿਖਾਉਂਦੀ ਆ। ਆਵੇ ਖੁਰਕ ਕਰਕੇ ਦਿਖਾਈ ਉਹਨੇ, ਮੈਂ ਖੁਰਕ ਵੀ ਕਰ ਲੈਂਦੀ। ਵੇਖੇ ਬਾਹਲੀ ਸਿਆਣੀ ਆ, ਇਹਨੂੰ ਪਤਾ ਵੀਡੀਓ ਬਣ ਰਹੀ ਹੈ।
ਖੁੱਲੀ ਰਹੀ ਆ ਇਹ ਤੇ ਦਾਣਾ ਖਾਦਾ ਇਹਨੇ ਵੀ, ਪਰ ਹੁਣ ਵਿਚਾਰੀ ਥੋੜੀ ਐਂ ਜਿਹੀ ਹੋ ਗਈ।
ਇਹਦਾ ਲੈ ਗਿਆ ਸੀ,
ਪੋਪਲਾ।
ਇਹਦਾ ਪੋਪਲਾ ਲੈ ਗਿਆ ਸੀਗਾ। ਠੀਕ ਆ।
ਸਿੰਘ ਜੇ ਖਰਾਬ ਹੋ ਜਾਣੇ ਇਹਦੇ ਕਰਕੇ।
ਇਹ ਉਹ ਜਿਹੜੇ ਆਪਾਂ ਵਿਹਨੇ ਹੁੰਦੇ ਆ ਪੰਜਵੇਂ ਟੱਬਰ ਵਾਲਿਆਂ ਦਾ ਦੂਜਾ, ਉਹਨਾਂ ਦਾ ਇੱਕ ਟੈਲੀਫੋਨ ਵਾਲਾ ਵੀ ਚੱਲਦਾ, ਉਹ 'ਚ ਸਾਰੀ ਰਾਤ ਉਹ ਐਂ ਕਰੀ ਜਾਂਦਾ, ਮੱਝ ਦਾ ਪੋਪਲਾ ਲੈ ਗਿਆ ਯਾਰ। ਐਵੇਂ ਵੱਡੇ ਪ੍ਰਾਹੁਣੇ ਨੂੰ ਕਹਿ ਦਿੰਦਾ ਤੈਨੂੰ ਦੇਣੀ ਸੀ, ਨਿੱਕੇ ਨੂੰ ਵੀ ਕਹਿ ਦਿੰਦਾ ਤੈਨੂੰ ਦੇਣੀ ਸੀ। ਉਹ ਸਾਰੀ ਰਾਤ ਬਸ ਉਹਦੀ ਐਂ ਲੰਘਦੀ ਹੈ, ਮੱਝ ਦਾ ਪੋਪਲਾ ਲੈ ਗਿਆ। ਉਹਨੂੰ ਮੱਝ ਦੀ ਫਿਕਰ ਹੀ ਰਹਿੰਦੀ ਆ। ਉਵੇਂ ਇਹ ਤਾਂ ਸੱਚੀ ਰਹਿ ਗਿਆ ਬਾਈ ਪੋਪਲਾ। ਆਹ ਸਿੰਗ ਵੇਖ ਸਕਦੇ, ਇੱਧਰਲਾ ਵੱਡਾ ਇੱਧਰਲਾ ਛੋਟਾ, ਜਿਹਦੇ ਤੋਂ ਲੈ ਗਿਆ ਸੀ। ਸਾਨੂੰ ਇਹ ਨਹੀਂ ਪਤਾ ਸੀਗਾ ਵੀ ਜੇ ਐਂ ਰੱਖ ਦਿੰਦੇ ਤਾਂ ਉਹ ਨਾਲ ਹੀ ਜੁੜ ਜਾਂਦਾ। ਅਸੀਂ ਸੜਤਾ ਮੁਸ਼ਕ ਮਾਰਦਾ ਸੀ ਬਾਹਲਾ ਉਹ 'ਚੋਂ। ਠੀਕ ਆ। ਲੈ ਇਹ ਆ ਗੱਲਾਂ ਬਾਤਾਂ। ਆਹ ਦਾਣਾ ਪਾਇਆ ਪਿਆ, ਪਾਣੀ ਵੀ ਪਾਇਆ ਹੋਣਾ।
ਪਾਣੀ ਪਾਇਆ ਉਹ।
ਹੁਣ ਸਾਰਾ ਕੁਝ ਦਿਖਾਈ ਦਈਏ ਜੇ ਲੱਗੇ ਆ ਤਾਂ ਟੋਕਾ ਪਿਆ ਸਾਡਾ ਤੇ ਇੱਧਰ ਪਿਆ ਦਾਣਾ, ਠੀਕ ਆ। ਸਰੋਂ ਕੁੱਟੀ ਸੀਗੀ, ਉਹ ਇੱਥੇ ਰੱਖਤੀ, ਉਹਨੂੰ ਵੀ ਅੱਗ ਲਾਉਣੀ ਆ, ਇਹਨੂੰ ਵੀ ਅੱਗ ਲਾਉਣੀ ਆ। ਘਰੇ ਆਏ ਹੁਣ ਹੋਰ ਕਿਵੇਂ ਦਾ ਖਲਾਰਾ ਪਿਆ ਪਿਆ, ਅੱਗੇ ਹੋਰ ਕਿਵੇਂ ਦਾ ਸੀਗਾ। ਹੁਣ ਉਹ ਰੂੜੀ ਚੁਕਾ ਦੇਣੀ ਆ, ਉਹਨੂੰ ਹੋਰ ਡੂੰਘਾ ਕਰਨਾ ਵਾ ਰੂੜੀ ਚੁਕਾ ਕੇ। ਉਹ ਬੈੜ ਖੜੀ ਆ ਇੱਕ, ਉਹ ਤੂੜੀ ਪਾਈ ਵੀ ਉੱਥੇ। ਇਹ ਆ ਗੱਲਾਂ ਬਾਤਾਂ। ਚਲੋ ਜੀ, ਨੂਰੀ ਵੀ ਆ ਗਈ। ਨੂਰੀ ਤੁਰ ਕੇ ਇੱਥੇ ਤੱਕ ਆ ਗਈ। ਨੂਰੀ ਵਿਚਾਰੀ ਬਿਮਾਰ ਆ ਸਾਡੀ, ਹਨਾ ਨੂਰੀ? ਨੂਰੀ ਬਿਮਾਰ ਹੋ ਗਈ ਸਾਡੀ। ਆਵੇ ਪਿੱਛੇ ਆਏ ਬਲੱਡ ਨੂਰੀ ਨੂੰ। ਹੁਣ ਉਹਨੂੰ ਆਇਆ ਵੀ ਪ੍ਰਭ ਕੋਲੇ ਜਾਵਾਂ, ਵੇਖਾਂ ਕਿੱਥੇ ਆ। ਚੱਲ ਕੋਈ ਨਹੀਂ, ਬਹਿ ਜਾ ਇੱਥੇ, ਪਰ ਐਂ ਗੰਦੇ ਥਾਂ ਤੇ ਨਹੀਂ ਬਹਿੰਦੀ। ਬੋਰੀ ਕੱਢ ਕੇ ਦੇਵਾਂਗੇ, ਉਦੋਂ ਬਹਿ ਜਾਊਗੀ। ਇਹ ਤਾਂ ਹੁਣ ਬਿਮਾਰ ਕਰਕੇ ਜਿਹੜੀ ਡਿੱਗੀ ਆ, ਬੈਠੀ ਤਾਂ ਨਹੀਂ। ਇੱਥੋਂ ਤੱਕ ਤੁਰ ਕੇ ਆ ਗਈ, ਤੇਰੇ ਕਰਕੇ ਡਿੱਗ ਪਈ, ਨਹੀਂ ਤੇ ਇਹਨੇ ਬੋਰੀ ਤੇ ਬਹਿਣਾ ਸੀਗਾ, ਖੜੀ ਰਹਿਣਾ ਸੀ, ਜਾਂ ਉਹ ਫਰਸ਼ ਤੇ ਜਾ ਕੇ ਉੱਥੇ ਸਾਫ਼ ਥਾਂ ਤੇ ਬਹਿਣਾ ਸੀ ਆਪਦਾ ਸਾਈਡ ਤੇ। ਮੈਂ ਲਿਆਉਣਾ ਹੁਣ ਦਵਾਈ। ਆਹ ਦਵਾਈ ਆ, ਆਹ ਜਿਹੜੀ ਉੱਤੇ ਆ, ਇੱਕ ਆਹ ਗੋਲੀ ਇਹ 'ਚ, ਇਹ ਮਲੱਪਾਂ ਤੋਂ ਪਹਿਲਾਂ ਇਹ ਦੇਣੀ ਆ, ਫਿਰ ਆਹ ਸ਼ੁਰੂ ਕਰਨਾ ਗਾ। ਆਹ ਦੇਖ ਸਕਦੇ ਆ, ਕਿਉਂਕਿ ਇਹ ਕਈ ਯਾਨੀ ਕਿ ਵੱਡੀ ਹੋ ਗਈ ਇਹ, ਤੇ ਤੁਸੀਂ ਇਹ ਮਾਂ ਨਹੀਂ ਬਣ ਰਹੀ, ਤਾਂ ਕਰਕੇ ਪੰਜ ਗੋਲੀਆਂ ਕਹਿੰਦੇ ਦੇ ਦਿਓ ਤੇ ਫੇਰ ਬਣ ਜੂ। ਗਾਂਹ ਹੁਣ ਰੱਬ ਦੀ ਮਰਜ਼ੀ ਆ, ਆਪਣੇ ਵੱਲੋਂ ਪੂਰੀ ਆ। ਇੱਕ ਗੋਲੀ ਮਲੱਪਾਂ ਦੀ ਆ ਹੁਣ,
ਲੱਪਾਂ ਦੀ ਤਾਂ ਫਿਰ ਸਵੇਰੇ ਸ਼ੁਰੂ ਕਰ ਲਓ।
ਮਲੱਪਾਂ ਦੀ ਸਵੇਰੇ ਸ਼ੁਰੂ ਕਰ ਲਈਏ, ਰੱਖ ਲਈਏ ਇੱਥੇ ਲੈ ਕੇ ਤੇ ਸ਼ੁਰੂ ਕਰ ਦਾਂਗੇ। ਦਾਣੇ 'ਚ ਪਾ ਕੇ ਦਿਆ ਕਰਾਂਗੇ,
ਹਾਂਜੀ, ਦਾਣੇ ਚ ਪਾ ਕੇ ਦੇ ਦੇ ਕਰੋ ਕੁੱਟ ਕੇ।
ਇੱਥੇ ਰੱਖਤੀ, ਸਵੇਰੇ ਕੁੱਟ ਕੇ ਦਾਣੇ 'ਚ ਦੇ ਦਿਆ ਕਰਾਂਗੇ। ਨਾਲੇ ਦੂਜੀ ਨਾਲੇ ਦੂਜੀ ਗੋਲੀ ਦੇ ਦਾਂਗੇ ਕੱਲ੍ਹ ਤੋਂ ਹੀ। ਮਾਮੀ ਵੀ ਆ ਗਈ ਤੇ ਪ੍ਰਭ ਲੱਗ ਗਈ ਦੂਜੀ ਧਾਰ ਚੋਣ। ਤੁਹਾਨੂੰ ਦਿਖਾਉਣਾ ਮੈਂ ਪ੍ਰਭ ਕਿਹੜੇ ਆੜੂ ਨੂੰ ਕਹਿੰਦੀ ਸੀਗੀ ਵੀ ਪਾਣੀ ਪਾ ਕੇ ਆਉਣਾ। ਹੈ ਤਾਂ ਨਿੱਕਾ ਜਿਹਾ ਹੀ ਆ, ਉਹ ਤੁਰ ਪਿਆ। ਹੋਰ ਵੀ ਦਿਖਾਉਣਾ ਤੁਹਾਨੂੰ, ਨਿੰਬੂ ਨੂੰ ਵੀ ਲੱਗੇ ਆ ਫੁੱਲ। ਪਹਿਲਾਂ ਨਿੰਬੂ ਦਿਖਾਉਣਾ, ਫਿਰ ਤੁਹਾਨੂੰ ਮੈਂ ਆੜੂ ਦਿਖਾਉਣਾ। ਆਹ ਵੇਖ ਕਿੰਨੇ ਫੁੱਲ ਲੱਗੇ ਇਹਨੂੰ, ਨਿੰਬੂ ਬਹੁਤ ਲੱਗਦੇ ਆ। ਹਜੇ ਤੱਕ ਤਾਂ ਆਹ ਸੀਜ਼ਨ ਦਾ ਪਹਿਲਾ ਨਿੰਬੂ ਨੂੰ ਇੱਕ ਆਹ ਮੰਨਿਆ ਜਾ ਸਕਦਾ, ਭਰਿਆ ਪਿਆ ਵਾ। ਨਾਲੇ ਪਾਣੀ ਉਹਨੂੰ ਥੋੜ੍ਹਾ ਹੀ ਪੈਂਦਾ ਵਾ ਕਿਤੇ ਕਿਤੇ ਹੀ। ਸਾਰਾ ਬੂਟਾ ਭਰਿਆ ਪਿਆ ਫੁੱਲਾਂ ਨਾਲ। ਆੜੂ ਆ ਜਿਹੜਾ, ਆੜੂ ਭਰਾ ਦਾ ਸੀ, ਆਹ ਖੜਾ ਆੜੂ ਤੇ ਇੱਕ ਹੋਰ ਆ ਜਿਹੜਾ ਫੁੱਲ ਆਹ ਫਲਾਂ ਵਾਲਾ ਆ, ਨਿੱਕੇ ਨਿੱਕੇ ਲੱਗਦੇ, ਲਾਲ ਹੋ ਜਾਂਦੇ, ਬਹੁਤ ਸਵਾਦ ਆ। ਆਹ ਨਿੱਕੇ ਨਿੱਕੇ ਬਣ ਕੇ ਡਿੱਗੇ ਵੀ ਪਏ ਆ ਥੱਲੇ, ਅੜੇ ਜਾਮਣੀ ਜਾਮਣੀ ਲੱਗਦੇ ਆ, ਇਹ ਡਿੱਗੇ ਪਏ ਆ, ਨਿੱਕ ਸੁੰਗੜ ਜਿਹੇ ਗਏ ਜਿਹੜੇ, ਜਾਣੀ ਕਿ ਇਹਨੂੰ ਫਲ ਹਨੇਰੀ ਨਾਲ ਡਿੱਗ ਪਏ ਨੂੰ ਬਹੁਤ ਲੱਗਾ ਹੋਇਆ ਸੀ। ਆਹ ਵੇਖੋ ਭਰੇ ਵੇ, ਆਹ ਵੇਖ ਸਕਦੇ, ਆਹ ਵੇ ਇੱਦਾਂ ਆੜੂ ਆੜੂ ਹੁਣ ਲੂਚੇ। ਆਹ ਤੁਹਾਨੂੰ ਲੱਗਦਾ ਹੁਣ ਸੰਤਰੇ ਸੰਤਰੇ ਦੇ ਭੁਲੇਖੇ ਪੈਂਦੇ ਆ। ਵੇ ਇਹ ਹੈਗੀਆਂ ਗਲਗਲਾਂ ਅਚਾਰ ਪਾਉਣ ਨੂੰ, ਇਹ ਵੀ ਬਹੁਤ ਲੱਗਦੀਆਂ, ਬੂਟਾ ਭਰਿਆ ਰਹਿੰਦਾ। ਆਹ ਦੇਖ ਸਕਦੇ ਆ, ਇਹ ਤਾਂ ਆਪੇ ਡਿੱਗੀ ਜਾਂਦੀਆਂ ਘਾਹ 'ਚ ਉੱਥੇ ਹੋਵੇ। ਇਹ ਤਾਂ ਅਚਾਰ ਹੀ ਨਹੀਂ ਪਾਉਂਦੇ ਘਰ ਦੇ, ਤਾਂ ਕਰਕੇ ਆ ਵਾਧੂ ਲੱਗੀਆਂ ਇਹ ਤਾਂ। ਸੁਬਾਹ ਸ਼ਾਮ ਬੋਲਦੇ ਆ ਪੰਛੀ ਜੇ, ਇੱਕ ਇੱਕ ਉੱਠ ਗਿਆ, ਇੱਕ ਉਹ ਸੀ, ਤੁਹਾਨੂੰ ਦਿਖਾਉਣਾ ਨੇੜੇ ਜ਼ੂਮ ਕਰਕੇ, ਆਹ ਸੀ। ਇਹਨਾਂ ਨੇ ਆਪਦਾ ਰੌਲਾ ਰਾਤ ਨੂੰ ਵੀ ਪਾਉਣਾ, ਦਿਨੇ ਵੀ ਪਾਉਣਾ, ਦੋਨਾਂ ਨੇ ਰੌਣਕ ਲਾਈ ਰੱਖਣੀ ਆ। ਨਹਾਉਣਾ ਵੀ ਆ, ਤੁਹਾਨੂੰ ਮੈਂ ਨਹਾਉਂਦੇ ਵੀ ਦਿਖਾਊਂਗਾ ਸਵੇਰੇ ਕਿਤੇ। ਹੁਣ ਸ਼ਾਮ ਨੂੰ ਫੇਰ ਨਹਾਤੇ, ਦੋ ਟਾਈਮ ਨਹਾਉਂਦੇ ਆ ਇਹ। ਇੱਥੇ ਰਹਿਣਾ ਇਹਨਾਂ ਨੇ, ਇੱਥੇ ਖੇਲ ਚ ਆਉਂਦੇ ਆ ਤੇ ਨਹਾ ਕੇ ਵਧੀਆ ਆਪਦਾ। ਇੱਕ ਉਹ ਫਿਰਦਾ ਪਰੇ, ਇਹ ਉਹ ਫਿਰਦਾ, ਇੱਕ ਉਹ ਚੜ੍ਹਿਆ ਫਿਰਦਾ ਉਹ ਵੇ। ਨਹਾਉਂਦੇ ਵੀ ਪੂਰਾ ਐਂ ਰੀਝ ਨਾਲ ਨਹਾਉਂਦੇ ਆ, ਸ਼ਾਮ ਨੂੰ ਵੀ ਸੁਬਾਹ ਵੀ। ਚੱਲੋ ਇੰਨੀ ਸੀ ਗੱਲਬਾਤ। ਚੱਕ ਨੂਰੀ ਫੇਰ ਬਹਿ ਗਈ ਇੱਥੇ, ਨੂਰੀ ਨਾ ਬਾਹਲੀ ਬਿਮਾਰ ਹੋਈ ਪਈ ਆ। ਉਹ ਕੈਣੀ ਰੱਖਤੀ ਪ੍ਰਭ ਨੇ ਦੁੱਧ ਪਾ ਕੇ ਆਉਣਾ ਵਾ, ਤਾਂ ਹੁਣ ਮੈਂ ਦੁੱਧ ਪਾਉਣ ਚੱਲਿਆ। ਤੇ ਇੰਨਾ ਹੀ ਆ, ਬਹੁਤ ਆ ਗੱਲਾਂ ਬਾਤਾਂ। ਤੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਓ, ਜੇ ਵੀਡੀਓ ਚੰਗੀ ਲੱਗੀ ਤਾਂ ਕਮੈਂਟ ਕਰ ਦਿਓ ਤੇ ਵੀਡੀਓ ਨੂੰ ਲਾਈਕ ਕਰ ਦਿਓ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਤੁਹਾਡੇ ਬਹੁਤ ਪਿਆਰ ਦੀ ਲੋੜ ਆ। ਠੀਕ ਆ, ਤਾਂ ਮਿਲਦੇ ਹਾਂ ਆਪਾਂ ਅਗਲੀ ਵੀਡੀਓ ਵਿੱਚ। ਓਕੇ, ਧਿਆਨ ਰੱਖ।